ਆ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੁਕਤਸਰ ਰੋਡ ਤੇ ਮੰਨ ਲਓ ਇਸ ਤਰ੍ਹਾਂ ਨਾ ਦਰਖਤ ਕਈ ਥਾਵਾਂ ਤੇ ਡਿੱਗੇ ਆ ਤੇ ਇਹ ਹੁਣ ਮੰਨ ਲਓ ਚੱਕੇ ਤਾਂ ਜਾਣੇ ਨਹੀਂ, ਤੇ ਮੇਰਾ ਵੀਰ ਜਿਹੜੇ ਰਾਤ ਨੂੰ ਜਾਣਗੇ ਤੇ ਮੈਂ ਵੀਡੀਓ ਪਾਉਣਾ, ਵੀਡੀਓ ਸ਼ੇਅਰ ਕਰਿਓ ਵੀ ਰਾਤ ਨੂੰ ਲਾਈਟਾਂ ਪੈਂਦੀਆਂ ਤੇ ਕੋਈ ਇਸ ਤਰ੍ਹਾਂ ਦਾ ਹਾਦਸਾ ਨਾ ਵਾਪਰੇ ਵੀ ਜਿਹੜੀ ਕੋਈ ਮੰਨ ਕੇ ਚੱਲੋ ਵੀ ਰਾਤ ਨੂੰ ਕੋਈ ਗੱਡੀ ਵੱਜੇ, ਨੁਕਸਾਨ ਹੋਵੇ। ਤੇ ਇਹ ਕਿੱਕਰ ਜਿਹੜਾ ਬਿਲਕੁਲ ਸੜਕ ਦੇ ਉੱਤੇ ਪਿਆ ਹੈ। ਤੇ ਆਪਦਾ ਭਾਈ ਮੁਕਤਸਰ ਰੋਡ ਮੰਨ ਲਓ ਜਿਵੇਂ CNG ਵਾਲਾ ਜਿਹੜਾ ਪੰਪ ਆ ਨਾ, ਉਹਦੇ ਬਿਲਕੁਲ ਲਾਗੇ, ਉਹਦੇ ਬਿਲਕੁਲ ਲਾਗੇ ਹੈ ਤੇ ਖਿਆਲ ਨਾਲ ਆਪਦਾ ਜਾਇਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।